ਅੱਜ ਤੇਰਾਂ ਤਰੀਕ, ਸੱਤਵਾਂ ਮਹੀਨਾ, ਦਿਨ ਐਤਵਾਰ, ਦੋ ਹਜ਼ਾਰ ਪੱਚੀ, ਬਾਬਾ ਜੀਵਨ ਸਿੰਘ ਮਿਸਤਰੀ ਮਜਦੂਰ ਯੂਨੀਅਨ, ਕੋਟਕਪੂਰਾ ਰੋਡ, ਸ਼੍ਰੀ ਮੁਕਤਸਰ ਸਾਹਿਬ। ਅੱਜ ਗੁਰੂ ਗੋਬਿੰਦ ਸਿੰਘ ਪਾਰਕ ਦੇ ਵਿੱਚ ਇੱਕ ਮੀਟਿੰਗ, ਵਿਸ਼ੇਸ਼ ਮੀਟਿੰਗ ਹੋਈ, ਜੋ ਕਿ ਵੱਖੋ ਵੱਖ ਜਥੇਬੰਦੀਆਂ ਨੂੰ ਬੁਲਾਇਆ ਗਿਆ ਤੇ ਆਪਦੇ ਵਿਚਾਰ ਆ ਜਿਹੜੇ ਉਹਨਾਂ ਵਿੱਚ ਰੱਖੇ ਗਏ ਤੇ ਉਹਨਾਂ ਦੇ ਵਿਚਾਰ ਸੁਣੇ ਗਏ, ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਮਜ਼ਦੂਰਾਂ ਦੇ ਜਿਹੜੇ ਹੱਕ ਆ ਉਹਨਾਂ ਬਾਰੇ ਦੱਸਿਆ ਵੀ ਜੋ ਵੀ ਮਜ਼ਦੂਰਾਂ ਨੂੰ ਸਮੱਸਿਆ ਆਉਂਦੀਆਂ, ਜਿਵੇਂ ਲਾਭਪਾਤਰੀ ਕਾਪੀਆਂ ਹੋ ਗਈਆਂ ਜਾਂ ਕੰਮ 'ਤੇ ਸਮੱਸਿਆ ਆਉਂਦੀਆਂ, ਜਾਂ ਸਰਕਾਰਾਂ ਸਾਡੇ ਨਾਲ ਵਾਅਦੇ ਕਰਕੇ ਜੋ ਭੱਜ ਜਾਂਦੀਆਂ ਵੀ ਅਸੀਂ ਮਜ਼ਦੂਰਾਂ ਲਈ ਆਹ ਕਰਾਂਗੇ, ਮਜ਼ਦੂਰਾਂ ਲਈ ਉਹ ਕਰਾਂਗੇ, ਪਰ ਅੱਜ ਤੱਕ ਸਰਕਾਰਾਂ ਨੇ ਮਜ਼ਦੂਰਾਂ ਦੀ ਸਾਰ ਨਹੀਂ ਲਈ। ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ। ਇਸ ਕਰਕੇ ਅੱਜ ਜਿਹੜੀਆਂ ਜਥੇਬੰਦੀਆਂ ਬੁਲਾਈਆਂ ਗਈਆਂ, ਉਹਨਾਂ ਮੂਹਰੇ ਮਜ਼ਦੂਰਾਂ ਦਾ ਦੁੱਖ ਪ੍ਰਗਟ ਕੀਤਾ ਗਿਆ ਤੇ ਵੱਖੋ ਵੱਖ ਜਥੇਬੰਦੀਆਂ ਨੇ ਜਿਹੜਾ ਮਹਿਸੂਸ ਜਤਾਇਆ ਤੇ ਮਜ਼ਦੂਰਾਂ ਦੇ ਹੱਕਾਂ ਲਈ ਆਵਾਜ਼ ਉਠਾਉਣ ਦੀ ਗੱਲ ਕਰਕੇ। ਇਸ ਕਰਕੇ ਅਸੀਂ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਧਿਆਨ 'ਚ ਇਹ ਗੱਲ ਲਿਆਵਾਂਗੇ। ਅੱਜ ਆ ਜਿਹੜੀ ਵਿਸ਼ੇਸ਼ ਇੱਕ ਮੀਟਿੰਗ ਹੋਈ ਆ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਦੀ ਅਗਵਾਈ ਹੇਠ, ਕਿਉਂਕਿ ਲਾਭਪਾਤਰੀ ਕਾਪੀਆਂ 'ਤੇ ਜੋ ਸਾਨੂੰ ਵਾਅਦੇ ਕੀਤੇ ਗਏ ਸੀ ਉਹ ਅੱਜ ਤੱਕ ਪੂਰੇ ਨਹੀਂ ਕੀਤੇ ਗਏ। ਨਾ ਵਜ਼ੀਫੇ, ਨਾ ਕੋਈ ਲਾਭ, ਹੋਰ ਤਰ੍ਹਾਂ ਦਾ ਕਿਸੇ ਵੀ ਤਰ੍ਹਾਂ ਦਾ ਮਜ਼ਦੂਰਾਂ ਨੂੰ ਲਾਭ ਨਹੀਂ ਮਿਲਿਆ। ਚਾਰ ਸਾਲਾਂ ਤੋਂ ਕਾਪੀ ਹੈ ਜਿਹੜੀ ਉਹ ਇੱਕ ਸਾਲ ਦੀ ਕੀਤੀ ਗਈ ਆ ਨਿਊ, ਤੇ ਮਜ਼ਦੂਰ ਆ ਜਿਹੜੇ ਕਾਪੀਆਂ ਬੰਦ ਕਰਾ ਰਹੇ ਆ। ਇਸ ਵਿਸ਼ੇ ਦੇ ਉੱਤੇ ਅੱਜ ਮੀਟਿੰਗ ਕੀਤੀ ਗਈ ਤੇ ਪ੍ਰਸ਼ਾਸਨ ਨੂੰ ਧਿਆਨ 'ਚ ਲਿਆਉਂਦੇ ਹੋਏ ਗੱਲ ਇਹ ਬੇਨਤੀ ਕਰਾਂਗੇ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਿਚਾਰ ਤਾਂ ਸਾਂਝਾ ਕਰਕੇ ਅਸੀਂ ਆਪਦੀਆਂ ਸਮੱਸਿਆ ਜਿਹੜੀਆਂ ਉਹ ਰੋਸ ਪ੍ਰਗਟ ਸਰਕਾਰ ਨਾਲ ਕਰ ਸਕਦੇ ਹਾਂ। ਧੰਨਵਾਦ।